ਉਹ ਨਹੀਂ ਨਹੀਂ ਸ਼ਾਹ, ਕੰਮ ਕਾਹਦਾ ਪੈਣਾ ਵਾ? ਉਹ ਯਾਰ ਸਹੁਰੇ ਜਾਣਾ ਸੀਗਾ ਤੇ ਪੈਸੇ ਹੈ ਨਹੀਂ, ਤੇ ਮੈਂ ਕਿਹਾ ਚੱਲ ਸ਼ਾਹ ਨੂੰ ਪੁੱਛਣਾ ਜੇ ਹੈਗੇ ਤੇ। ਹਾਂ ਆ, ਤੇ ਜੇ ਹੈਗੇ ਆ ਤੇ ਮੈਂ ਆ ਕੇ ਲਿਆਈ ਨਾ ਤੁਹਾਡੇ ਕੋਲ, ਇੱਕ ਦੋ ਦਿਨ ਤੱਕ ਮੈਂ ਤੁਹਾਨੂੰ ਵਾਪਸ ਦੇ ਦੇਣੇ। ਹਾਂ ਹਾਂ, ਚੱਲ ਆ ਗਿਆ ਫਿਰ ਮੈਂ ਆ ਜਾਂਦਾ ਹੈ। ਠੀਕ ਠੀਕ। ਜੋਤ, ਜੋਤ, ਗੱਲ ਸੁਣ।
ਹਾਂਜੀ। ਹਾਂਜੀ।
ਮੈਂ ਕਿਹਾ ਦੱਸਿਆ ਇਹਨਾਂ ਨੇ ਕੁਝ ਪੈਸੇ ਵੱਲੋਂ ਕਿ ਨਹੀਂ?
ਦੱਸਣਾ ਕੀ ਹੈ, ਦੀਦੀ ਨੇ ਤੇ ਉਦੋਂ ਹੀ ਕਿਹਾ ਸੀ ਵੀ ਹੁਣ ਵੰਡ ਹੋਣੀ ਆ, ਵੀ ਰੁਕ ਜਾਓ ਥੋੜਾ ਚਿਰ, ਅਜੇ ਕੀ ਕਰਨੇ ਪੈਸੇ।
ਮੈਂ ਸ਼ਾਹ ਨੂੰ ਫੋਨ ਕੀਤਾ ਵਾ।
ਅੱਛਾ।
ਤੇ ਮੇਰਾ ਇਰਾਦਾ ਵਾ ਵੀ ਉੱਪਰ ਜਾ ਕੇ ਤੇ ਪੈਸੇ ਫੜ ਲਿਆਵਾਂ। ਪੰਜ ਹਜ਼ਾਰ ਰੁਪਏ ਬੜਾ ਵਾ।
ਹਾਂਜੀ, ਬੜਾ ਆ। ਬਾਅਦ ਚ ਨਾ ਹੋਊਗਾ ਨਾ ਤੇ ਮੰਮੀ ਕੋਲੋਂ ਮੰਗ ਲੈਣਾ ਵੀ ਦੇ ਦਿਓ ਥੋੜਾ।
ਉਹ ਚੱਲ ਉਹਨਾਂ ਕੋਲ ਕਾਹਨੂੰ ਮੰਗਣਾ ਵਾ। ਮੈਂ ਜਾਣਾ ਸ਼ਾਹ ਕੋਲ ਪੈਸੇ ਲਿਆਉਣਾ ਤੇ ਅਸੀਂ ਕੱਲ ਜਾ ਕੇ ਪਿੰਡੋਂ ਹੋ ਆਉਂਦੇ ਹਾਂ, ਠੀਕ ਆ?
ਠੀਕ ਹੈ। ਚਲੋ ਕੋਈ ਨਹੀਂ, ਮੁੜ ਕੇ ਕੀਤਾ ਰੌਲੇ ਰੱਪੇ ਚ ਕਦੋਂ ਜਾਇਆ ਜਾਣਾ ਤੇ
ਨਹੀਂ ਨਹੀਂ, ਇਹ ਕੰਮ ਕਰੋ, ਕੋਈ ਗੱਲ ਨਹੀਂ, ਤੇ ਮਿਲ ਗਿਲ ਕੇ ਆਉਂਦੇ, ਫਿਰ ਬਾਅਦ ਦੀ ਬਾਅਦ ਚ ਵੇਖਾਂਗੇ, ਠੀਕ ਹੈ?
ਠੀਕ।
ਹਾਂ।
ਇਹ ਇੱਥੇ ਹੀ ਬੈਠੇ ਆ, ਇਹਨਾਂ ਨੂੰ ਗੱਲ ਦੱਸਣੀ ਆ ਵੀ ਕੀ ਗੱਲ ਹੋਈ ਹੈ। ਬੋਲਦੇ ਨੇ।
ਹਾਂਜੀ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਕਰੋ।
ਜੋਤ ਆਈ ਸੀ ਰਸੋਈ ਵਿੱਚ, ਤੂੰ ਕਹਿਣ ਡਈ ਪੈਸਿਆਂ ਵੱਲੋਂ, ਕਹਿਣ ਡਈ ਪੈਸੇ ਚਾਹੀਦੇ ਆ।
ਅੱਛਾ।
ਮੈਂ ਪੁੱਛਿਆ ਸੀ ਕਿੰਨੇ, ਤੇ ਕਹਿੰਦੇ ਦਸ ਵੀਹ ਹਜ਼ਾਰ ਰੁਪਇਆ ਚਾਹੀਦਾ।
ਅੱਜ?
ਹਾਂਜੀ।
ਪੈਸੇ ਕੀ ਕਰਨੇ ਇਹਨਾਂ ਨੇ?
ਮੈਂ ਤਾਂ ਉਹੀ ਸੋਚਣ ਡਈ ਆ ਵੀ ਕਿਹੜੀ ਨਿਆਣੇ ਦੀ ਫੀਸ ਤਾਰਨੀ ਜਿਹੜੇ ਇੰਨੇ ਪੈਸੇ ਚਾਹੀਦੇ ਆ।
ਹੂੰ।
ਚਾਰ ਪੰਜ ਹਜ਼ਾਰ ਹੋਏ ਤਾਂ ਬੰਦਾ ਕਹਿੰਦਾ ਵੀ ਹੈ, ਦਸ ਵੀਹ ਹਜ਼ਾਰ ਰੁਪਇਆ ਕੀ ਕਰਨਾ। ਮੈਂ ਸਗੋਂ ਉਹਨੂੰ ਕਹਿ ਤਾ ਸੀ ਵੀ ਪੈਸੇ ਕੋਲ ਹੈ ਨਹੀਂ ਆ, ਉਹਨੇ ਤਾਂ ਕੀਤਾ ਗੁੱਸਾ ਵੀ ਮਨਾ ਕਰਤਾ ਹੈ। ਹੁਣ ਤਾਂ ਤੁਹਾਨੂੰ ਵੀ ਪਤਾ ਹੀ ਆ ਵੀ ਕੋਲ ਕਿੰਨੇ ਕੁ ਪੈਸੇ ਆ। ਹੁਣ ਉਹੀ ਰਕਮ ਹੀ ਆ ਨਾ ਬੱਝੀ, ਹੁਣ ਕੱਲ੍ਹ ਨੂੰ ਵੰਡ ਕਰਨੀ ਆ ਤਾਂ ਅੱਧੇ ਅੱਧੇ ਕਰਨੇ ਪੈਸੇ, ਤੇ ਜੇ ਉਹ 'ਚੋਂ ਵੀ ਆਪਾਂ ਵੀਹ ਹਜ਼ਾਰ ਰੁਪਇਆ ਕਢਾ ਲਾਂਗੇ ਤਾਂ ਫਿਰ ਵੰਡ ਕਰ ਲਾਂਗੇ, ਫਿਰ ਫਰਕ ਪੈਣਾ।
ਚੱਲ ਪਰਮੀਤ, ਫਰਕ ਕਾਹਦਾ ਪੈਣਾ ਵਾ? ਉਹ ਤਾਂ ਬੰਦਾ ਦੱਸ ਹੀ ਦਿੰਦਾ ਕਿ ਵੀਹ ਹਜ਼ਾਰ ਰੁਪਇਆ ਤੁਹਾਨੂੰ ਕੱਲ੍ਹ ਦਿੱਤਾ ਸੀ, ਕੀ ਪਤਾ ਲੋੜ ਹੋਵੇ।
ਉਦੋਂ ਇਹ ਗੱਲਾਂ ਇਹਨਾਂ ਵਿੱਚ ਆਉਂਦੀਆਂ, ਉਦੋਂ ਕਹਿੰਦਾ ਸਾਂਝੇ ਟੱਬਰ ਵਿੱਚੋਂ ਵਰਤੇ ਆ, ਉਹ ਨਹੀਂ ਵਿੱਚ ਗਿਣਨੇ।
ਚੱਲ ਕੋਈ ਗੱਲ ਨਹੀਂ, ਮੈਂ ਵੀ ਬੈਠਾ ਸੋਚਣ ਡਿਆ ਸੀ ਕਿ ਜੋਬਨ ਉਦਣ ਕਹਿਣ ਡਿਆ ਸੀ ਨਾ ਕਿ ਮੰਗਲਵਾਰ ਤੱਕ ਗੱਲ ਕਰ ਲੈਂਦੇ ਆ ਤੇ ਬੰਦੇ ਚਾਰ ਸੱਦ ਕੇ।
ਹਾਂਜੀ।
ਪਰਮੀਤ, ਮੈਂ ਸੋਚਣ ਡਿਆ ਵਾਂ ਕਿ ਕਾਹਦੇ ਲਈ ਬੰਦੇ ਅਸੀਂ ਸੱਦਣੇ ਆ ਚਾਰ? ਸਾਡੇ ਘਰ ਦੀ ਗੱਲ ਵਾ, ਅਸੀਂ ਦੋਵੇਂ ਭਰਾ ਬੈਠ ਕੇ ਨਿਬੇੜ ਲੈਂਦੇ ਆ। ਜੇ ਗੱਲ ਵੱਧਦੀ ਹੋਵੇਗੀ, ਨਹੀਂ ਕੋਈ ਮਸਲਾ ਹੱਲ ਹੋਵੇ, ਫਿਰ ਤੇ ਬੰਦਾ ਸੱਦੇ ਕਿਸੇ ਨੂੰ, ਰਿਸ਼ਤੇਦਾਰਾਂ ਨੂੰ ਜਾਂ ਯਾਰਾਂ ਦੋਸਤਾਂ ਨੂੰ।
ਹੂੰ।
ਤੇ ਜਦੋਂ ਸਾਡੇ ਘਰ ਦੀ ਗੱਲ ਵਾ, ਅਸੀਂ ਆਪ ਹੀ ਨਿਬੇੜ ਲੈਣੀ ਆ। ਉਹ ਸਹਿਮਤ ਆ, ਮੈਂ ਸਹਿਮਤ ਆ, ਤੇ ਕੀ ਲੋੜ ਆ ਕਿਸੇ ਨੂੰ ਸੱਦਣ ਦੀ? ਤੇ ਮੈਂ ਤੇ ਇਹੋ ਸੋਚਣ ਡਿਆ ਕਿ ਮੈਂ ਜੋਬਨ ਨਾਲ ਇੱਕ ਵਾਰੀ ਗੱਲ ਫੇਰ ਕਰਾਂ।
ਇਹ ਤਾਂ ਹੁਣ ਤੁਹਾਡੇ ਦੋਵਾਂ ਦੀ ਸਿਆਣਪ ਆ ਨਾ, ਜੇ ਦੋਵੇਂ ਜਣੇ ਮਿਲ ਕੇ ਗੱਲ ਨਿਬੜਦੀ ਹੈ ਤੇ ਇਕੱਲੇ ਗੱਲ ਕਰ ਲਓ ਦੋਵੇਂ ਜਣੇ, ਜ਼ਰੂਰ ਲੋਕਾਂ ਨੂੰ ਸੱਦਣਾ ਇੱਥੇ।
ਓਏ ਆਹੋ, ਲੋਕਾਂ ਨੇ ਤੇ ਤਮਾਸ਼ਾ ਹੀ ਲਾਉਣਾ ਨਾ।
ਆਹ ਜੋਬਨ ਨੂੰ ਬਿਠਾਓ, ਉਹਦੇ ਨਾਲ ਬਹਿ ਕੇ ਗੱਲ ਕਰ ਲਓ, ਵੰਡ ਕਰ ਲਓ। ਜੇ ਉਹਨੂੰ ਲੱਗਿਆ ਵੀ ਕੋਈ ਕਾਣੀ ਵੰਡ ਕੀਤੀ ਹੈ ਤੇ ਫਿਰ ਕਿਸੇ ਦੂਜੇ ਦੀ ਸਲਾਹ ਲੈ ਲਿਓ।
ਨਹੀਂ, ਕਾਣੀ ਵੰਡ ਅਸੀਂ ਕਿਉਂ ਕਰਨੀ ਆ? ਜਿੱਦਾਂ ਜੋਬਨ ਕਹੇਗਾ ਉਦਾਂ ਹੀ ਕਰਨਾ ਅਸੀਂ, ਠੀਕ ਆ ਨਾ?
ਹਾਂਜੀ।
ਜਿੱਦਾਂ ਉਹਨੂੰ ਚੰਗਾ ਲੱਗੇਗਾ ਨਾ, ਉਹ ਜਿੱਦਾਂ ਕਹੇਗਾ ਉੱਦਾਂ ਕਰ ਦਿਆਂਗੇ, ਕੋਈ ਗੱਲ ਨਹੀਂ। ਬਾਕੀ ਉਹ ਐਡਾ ਨਿਆਣਾ ਥੋੜ੍ਹੀ ਆ ਕਿ ਉਹ ਮੇਰੇ ਮੈਨੂੰ ਵੀ ਕੋਈ ਢਾਹ ਲਾਏਗਾ।
ਉਹ ਵੀ ਸਮਝਦਾਰ ਆ।
ਤੁਸੀਂ ਤੁਸੀਂ ਸ਼ਾਮਾਂ ਨਾ ਪੈਣ ਦਿਓ, ਤੁਸੀਂ ਜੋਬਨ ਨਾਲ ਗੱਲ ਕਰ ਲਓ ਵੀ ਉਹਨੂੰ ਕਹੋ ਆਪਾਂ ਆਪੇ ਬੈਠ ਕੇ ਤੇ ਗੱਲ ਕਰ ਲੈਂਦੇ ਹਾਂ।
ਠੀਕ ਆ।
ਜਿਹੜੀ ਵੰਡ ਕਰਨੀ ਆਪਾਂ ਆਪੇ ਕਰ ਲੈਂਦੇ, ਜ਼ਰੂਰ ਲੋਕਾਂ ਨੂੰ ਸੱਦਣਾ।
ਦੇਖ ਪਰਮੀਤ, ਅਸੀਂ ਤੇ ਚੰਗੇ ਵਾਸਤੇ ਹੀ ਕਰਨ ਦੇ ਆ ਨਾ ਕਿ ਸਭ ਕੁਝ ਠੀਕ ਠਾਕ ਹੋ ਜੇ। ਕੱਲ੍ਹ ਨੂੰ ਨਿਆਣੇ ਦਾ ਕੁਛ ਵੀ ਸਾਨੂੰ ਕਹਿਣ ਕਿ ਸਾਡੇ ਮਾਂ ਪਿਓ ਨੇ ਕੀਤਾ ਕੱਖ ਨਹੀਂ, ਉਹਦਾ ਵੀ ਘਰ ਵੱਖਰੇ ਹੋ ਜਾਏ, ਮੇਰਾ ਵੀ ਵੱਖਰੇ ਹੋ ਜਾਏ।
ਜੋਬਨ ਆਇਆ ਵਾ ਤੇ ਤੁਸੀਂ ਜਾ ਕੇ ਨਾ ਗੱਲ ਕਰ ਲਓ।
ਚੱਲ ਕੋਈ ਨਹੀਂ, ਮੈਂ ਕਰਨਾ ਗੱਲ।
ਮੈਂ ਭਾਂਡੇ ਸਾਫ਼ ਕਰਨ ਵਾਲੇ, ਮੈਂ ਉਹ ਕਰ ਲਾਂ, ਤੁਸੀਂ ਗੱਲ ਕਰ ਲਓ।
ਠੀਕ ਆ ਠੀਕ ਆ।
ਜੋਤ, ਪਾਣੀ ਲਿਆਓ ਘੁੱਟ।
ਜੋਬਨ ਕਿੱਧਰ ਗਿਆ ਸੀ?
ਉਹ ਇੱਥੇ ਪਿੰਡ ਹੀ ਗਿਆ ਸੀ ਕੰਮ ਮਾੜਾ ਜਿਹਾ।
ਕਿਹੜਾ ਕੰਮ ਸੀ?
ਉਹ ਇਦਾਂ ਕੰਮ ਹੀ ਆਪਣਾ ਹੀ ਕੋਈ।
ਆਪਣਾ ਕਿਹੜਾ ਕੰਮ ਸੀ ਫਿਰ ਵੀ?
ਸ਼ਾਹ ਵੱਲ ਗਿਆ ਸੀ ਮਾੜਾ ਜਿਹਾ ਕੰਮ।
ਸ਼ਾਲ?
ਆਹ।
ਕੀ ਕੰਮ ਪੈ ਗਿਆ ਉਹਨਾਂ?
ਉਹ ਪੈਸੇ ਚਾਹੀਦੇ ਥੋੜੇ ਜਿਹੇ, ਤਾਂ ਕਰਕੇ ਉਹ ਕੋਲ ਲਿਆਂਦੇ ਉਹਨੇ ਮੰਗ ਕੇ।
ਸ਼ਾਹ ਲੱਗਿਆ ਸੀ? ਜੇ ਸ਼ਾਹ ਚੱਲਿਆ ਸੀ ਪੈਸੇ ਲੈਣ, ਤੂੰ ਮੈਨੂੰ ਦੱਸਦਾ ਯਾਰ, ਘਰ ਕਿਹੜੇ ਪੈਸੇ ਨਹੀਂ?
ਉਹ ਪਹਿਲਾਂ ਜੋਤ ਨੇ ਤੁਹਾਡੇ ਕੋਲ ਹੀ ਮੰਗੇ ਸੀ, ਪਰ ਭਾਬੀ ਨੇ ਕਿਹਾ ਹੋਣਾ ਵਾ ਵੀ ਪੈਸੇ ਹੈ ਨਹੀਂ ਘਰ, ਤੇ ਮੈਂ ਫਿਰ ਕੀ ਕਰਦਾ? ਮੈਂ ਤੇ ਆਪਣੀ ਲੋੜ ਪੂਰੀ ਕਰਨੀ ਸੀ ਕਿ ਨਹੀਂ ਕਿਤੋਂ।
ਜੋਬਨ, ਉਹਨੇ ਸ਼ਦੈਨ ਨੇ ਮੇਰੇ ਨਾਲ ਹੁਣ ਗੱਲ ਕੀਤੀ ਆ। ਹੁਣੇ ਤੇਰੇ
ਸਵੇਰ ਦੀ ਗੱਲ ਕੀਤੀ ਜੋਤ ਨੇ ਉਹਨਾਂ ਦੇ ਨਾਲ, ਤੇ ਉਹਨਾਂ ਹੁਣ ਤੁਹਾਨੂੰ ਦੱਸਿਆ ਦੁਪਹਿਰਾਂ ਤੋਂ ਬਾਅਦ।
ਆ ਤੇਰੇ ਆਉਣ ਤੋਂ ਪੰਜ ਦਸ ਮਿੰਟ ਪਹਿਲੇ ਮੇਰੇ ਨਾਲ ਗੱਲ ਕਰਨ ਦੀ ਸੀ।
ਤੇ ਫਿਰ ਉਹਨਾਂ ਦੀ ਗਲਤੀ ਹੈ, ਤੁਸੀਂ ਉਹਨਾਂ ਨੂੰ ਕਹਿੰਦੇ ਕਿਉਂ ਨਹੀਂ? ਹੁਣ ਮੈਨੂੰ ਪੈਸੇ ਚਾਹੀਦੇ ਤੇ ਮੈਂ ਤਾਂ ਲੋੜ ਪੂਰੀ ਕਰਨੀ ਸੀ ਕਿ ਨਹੀਂ? ਮੈਂ ਸਹੁਰੇ ਜਾਣਾ ਸੀਗਾ, ਹੁਣ ਰੁਪਈਆ ਪੰਜ ਹਜ਼ਾਰ ਉਹ ਕੋਲ ਮੰਗ ਕੇ ਲਿਆਂਦਾ।
ਚੱਲ ਕੋਈ ਗੱਲ ਨਹੀਂ, ਜੇ ਪਰਮੀਤ ਨੇ ਮੇਰੇ ਨਾਲ ਗੱਲ ਨਹੀਂ ਕੀਤੀ ਤੇ ਯਾਰ ਤੂੰ ਵੀ ਮੈਨੂੰ ਪੁੱਛ ਲੈਂਦਾ, ਮੈਂ ਕਿਹੜਾ ਬਾਹਰ ਹੀ, ਘਰ ਹੀ ਸੀ ਮੈਂ।
ਉਹ ਯਾਰ ਮੈਂ ਅੱਗੇ ਪੁੱਛਣਾ ਹੁੰਦਾ ਵਾ, ਅੱਗੇ ਵੀ ਜੋਤ ਹੀ ਪੁੱਛਦੀ ਹੁੰਦੀ ਭਾਬੀ ਨੂੰ, ਤੇ ਪੈਸੇ ਮਿਲ ਜਾਂਦੇ ਰਹੇ ਆ। ਹੁਣ ਗੱਲਾਂ ਬਦਲ ਗਈਆਂ ਵਾ ਤੇ ਹੁਣ ਪੈਸੇ ਨਹੀਂ ਮਿਲੇ, ਤੇ ਮੈਂ ਸੋਚਿਆ ਮੈਂ ਕਿਹਾ ਨਹੀਂ ਮਿਲਦੇ ਤੇ ਭਰਾ ਕੋਈ ਗੱਲ ਨਹੀਂ, ਮੈਂ ਫਿਰ ਆਪਣੀ ਲੋੜ ਤੇ ਪੂਰੀ ਕਰਨੀ ਕਿ ਨਹੀਂ।
ਉਹ ਜੋਬਨ ਕੁਛ ਨਹੀਂ ਬਦਲਿਆ, ਤੂੰ ਇੱਕ ਵਾਰੀ ਮੈਨੂੰ ਪੁੱਛ ਲੈਂਦਾ ਕਿ ਪੈਸੇ ਵੀਰ ਚਾਹੀਦੇ ਆ, ਜੇ ਮੈਂ ਨਾ ਦਿੰਦਾ ਫਿਰ ਤੂੰ ਗੱਲ ਕਰਦਾ।
ਚੱਲ ਕੋਈ ਗੱਲ ਨਹੀਂ।
ਮੈਂ ਤੇ ਆਇਆ ਤੇਰੇ ਨਾਲ ਗੱਲ ਕਰਨ, ਤੂੰ ਅੱਗੇ ਹੋਰ ਹੀ ਕੰਮ ਕਰ ਲਿਆ ਯਾਰ।
ਕਿਹੜੀ ਗੱਲ ਕਰਨੀ? ਦੱਸੋ ਕਿਹੜੀ ਗੱਲ ਕਰਨੀ ਹੈ?
ਜੋਬਨ ਮੈਂ ਸੋਚਣ ਡਿਆ ਸੀ ਕਿ ਆਪਾਂ ਜਿਹੜਾ ਕੰਮ ਕਰਨਾ ਨਾ ਵੰਡ ਵਾਲਾ, ਤੇ ਬੰਦੇ ਚਾਰ ਸੱਦਣੇ ਤੂੰ ਕਹਿਣ ਡਿਆ ਸੀ ਉਦਣ ਵੀ, ਉਹਨੂੰ ਸੱਦਣ ਦੀ ਕੀ ਲੋੜ ਆ? ਅਸੀਂ ਦੋਵੇਂ ਭਰਾ ਘਰ ਬੈਠ ਕੇ ਨਾ ਤੇ ਆਪਣੇ ਆਰਾਮ ਨਾਲ ਕੰਮ ਨਿਬੇੜ ਲੈਂਦੇ ਆ। ਬੰਦੇ ਨੇ ਤਾਂ ਸੱਦੀਦਾ ਜੇ ਮਸਲਾ ਹੱਲ ਨਾ ਹੋਵੇ।
ਭਾਜੀ ਵੇਖੋ, ਗੱਲ ਇਦਾਂ ਵਾ ਵੀ ਪਹਿਲਾਂ ਗੱਲਾਂ ਹੋਰ ਸੀ, ਪਹਿਲਾਂ ਪੈਸੇ ਮੰਗਿਆ ਵੀ ਮਿਲ ਜਾਂਦੇ ਸੀ, ਚੀਜ਼ ਵੀ ਮਿਲ ਜਾਂਦੀ ਹੁੰਦੀ ਸੀ, ਘਰ 'ਚ ਵੀ ਸਾਰਾ ਸਰਕਲ ਠੀਕ ਸੀ। ਹੁਣ ਜਦੋਂ ਸਾਨੂੰ ਨਾ ਹੋਣ ਡਿਆ ਪਈ ਨਾ, ਉਦੋਂ ਤੁਸੀਂ ਰੱਖੜੀ ਤੇ ਵੀ ਗਏ, ਤੁਸੀਂ ਸਾਨੂੰ ਦੱਸਿਆ ਨਹੀਂ ਹਨਾ। ਹੁਣ ਪੈਸੇ ਮੰਗੇ, ਪੈਸੇ ਵੀ ਨਹੀਂ ਦਿੱਤੇ, ਦੋ ਚਾਰ ਦਿਨ ਦੀ ਗੱਲ ਵਾ, ਮੁੜ ਕੇ ਹਿਸਾਬ ਅੱਡ ਅੱਡ ਹੋ ਜਾਣਾ। ਚੱਲ ਮੈਨੂੰ ਵੀ ਹੱਥ ਅੱਡਣ ਦੀ ਲੋੜ ਨਾ ਪਊ ਕਿਸੇ ਦੇ ਹਨਾ। ਤੇ ਕੋਈ ਗੱਲ ਨਹੀਂ, ਜਦੋਂ ਘਰ ਅੱਡ ਹੁੰਦੇ ਹੁੰਦੇ ਆ, ਜੀ ਚਾਰ ਬਹਿੰਦੇ ਹੁੰਦੇ ਆ, ਅਸੀਂ ਕਿਹੜਾ ਕਿਸੇ ਨੂੰ ਲੜਾਈ ਕਰਕੇ ਸੱਦਣਾ ਵਾ, ਅਸੀਂ ਤਾਂ ਉਦਾਂ ਹੀ ਭੈਣ ਭਰਾ ਸੱਦਣੇ ਆ ਵੀ ਚੱਲ ਜਿੱਥੇ ਸਾਡੀ ਸਲਾਹ ਵਾ, ਉਹਨਾਂ ਦੀ ਸਲਾਹ ਨਾਲ ਹੋ ਜੂਗੀ।
ਇੰਨੀ ਕੀ ਗੱਲ ਹੀ ਹੈ ਨਾ। ਬਾਕੀ ਭਾਜੀ ਵੇਖੋ, ਜਿਹੜੀ ਤੁਸੀਂ ਗੱਲ ਕਹਿਣ ਦੇ ਜੇ ਨਾ ਵੀ ਇਕੱਲੇ ਬਹਿ ਕੇ ਕੰਮ ਕਰ ਲਈਏ, ਉਹ ਕੰਮ ਨਹੀਂਗਾ ਹੁਣ ਹੋਣਾ, ਠੀਕ ਆ। ਇਹ ਚੀਜ਼ ਦਾ ਸਾਨੂੰ ਦੋਵਾਂ ਨੂੰ ਧਿਆਨ ਰੱਖਣਾ ਚਾਹੀਦਾ। ਕੱਲ੍ਹ ਨੂੰ ਮੰਨ ਲਓ ਕੋਈ ਗੱਲ ਹੋ ਜੇ, ਤੁਹਾਨੂੰ ਕੁਸਾਰਾ ਲੱਗੇ, ਮੈਨੂੰ ਲੱਗੇ, ਚਲੋ ਇਹ ਗੱਲ ਅਸੀਂ ਮੰਨਦੇ ਹਾਂ ਵੀ ਅਸੀਂ ਇੱਕ ਦੂਜੇ ਨਾਲ ਧੋਖਾ ਨਹੀਂ ਕਰਨਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਕਰਨੀ, ਪਰ ਕਈ ਚੀਜ਼ਾਂ ਜਿਹੜੀਆਂ ਆਪੇ ਹੋ ਜਾਂਦੀਆਂ ਵਾਂ। ਇਸ ਕਰਕੇ ਮੈਂ ਤੁਹਾਨੂੰ ਕਹਿਣ ਡਿਆ ਵਾਂ, ਤੁਸੀਂ ਵੀ ਮੇਰੀ ਮਜਬੂਰੀ ਸਮਝੋ। ਕੋਈ ਗੱਲ ਨਹੀਂ, ਅਸੀਂ ਭੈਣ ਭਰਾ ਇਕੱਠੇ ਕਰ ਲੈਂਦੇ ਹਾਂ ਤੇ ਜਿਹੜੀ ਗੱਲ ਨਿਬੇੜਨੀ ਨਿਬੇੜ ਲਾਂਗੇ।
ਚਲੋ, ਗਲਤੀ ਤੇ ਹੋਈ ਹੈ ਨਾ। ਜੋਬਨ ਸੱਚਾ ਹੀ ਕਲਪਣ ਡਿਆ ਵਾ। ਉਦੋਂ ਰੱਖੜੀ ਤੇ ਗਏ ਸੀ ਤੇ ਤਾਂ ਵੀ ਅਸੀਂ ਇਹਨਾਂ ਨੂੰ ਜਾਣ ਲੱਗਿਆਂ ਇੱਕਦਮ ਹੀ ਦੱਸਿਆ ਕਿ ਅਸੀਂ ਚੱਲੇ ਆ। ਤੇ ਹੁਣ ਜੇ ਜੋਤ ਨੇ ਪੈਸੇ ਮੰਗੇ ਆ ਤੇ ਪਰਮੀਤ ਨੇ ਦੋਵਾਂ ਤਿੰਨਾਂ ਘੰਟਿਆਂ ਬਾਅਦ ਮੇਰੇ ਨਾਲ ਗੱਲ ਕੀਤੀ ਆ, ਤੋ ਸੱਚਾ ਹੀ ਕਲਪਣ ਡਿਆ ਵਾ। ਹੁਣ ਉਹ ਪੈਸੇ ਸ਼ਾਹ ਕੋ ਫੜ ਕੇ ਲੈ ਆਇਆ ਤੇ ਉਹਨੇ ਤਾਂ ਫਿਰ ਲਿਆਣੇ ਸੀ।
ਕੀ ਗੱਲ ਹੋਈ? ਬੜੇ ਗੁੱਸੇ 'ਚ ਗਿਆ ਜੋਬਨ।
ਗੁੱਸੇ 'ਚ ਪਰਮੀਤ ਉਹਨੇ ਕੀ ਜਾਣਾ ਵਾ, ਜਦੋਂ ਤੈਨੂੰ ਜੋਤ ਨੇ ਸਵੇਰੇ ਪੈਸੇ ਮੰਗੇ ਆ ਤੇ ਤੁਸੀਂ ਦੋਵਾਂ ਤਿੰਨਾਂ ਘੰਟਿਆਂ ਬਾਅਦ ਮੈਨੂੰ ਦੱਸਣ ਡੇ ਦਿਓ, ਪਹਿਲੇ ਕਿਉਂ ਨਹੀਂ ਦੱਸਿਆ?
ਮੈਨੂੰ ਇੰਨਾ ਥੋੜ੍ਹਾ ਪਤਾ ਵੀ ਹੁਣ ਜ਼ਰੂਰੀ ਚਾਹੀਦੇ ਨਾ, ਉਹਨਾਂ ਨੇ ਦੱਸਿਆ ਵੀ ਕਿਹੜੇ ਕੰਮ ਨੂੰ ਚਾਹੀਦੇ। ਮੈਂ ਤਾਂ ਜੋਤ ਨੂੰ ਕਿਹਾ ਸੀ ਕਿ ਜੇ ਜ਼ਿਆਦਾ ਲੋੜ ਹੈ ਤਾਂ ਭਾਈ ਤੇਰਾ ਫੜ ਦਿੰਦਾ ਪੈਸੇ। ਮੈਂ ਥੋੜ੍ਹਾ ਕਿਹਾ ਵੀ ਬਿਲਕੁਲ ਦੇਣੇ ਹੀ ਨਹੀਂ ਹੈ।
ਉਹ ਸ਼ਾਹ ਕੋਲੋਂ ਫੜ ਕੇ ਲਿਆ ਪੈਸੇ।
ਅੱਛਾ।
ਮੈਂ ਹੁਣ ਡਿਆ ਸੀ ਗੱਲ ਕਰਨ ਤੇ ਉਹ ਕਲਪਣ ਡਿਆ ਵਾ, ਸੱਚਾ ਹੀ ਕਲਪਣ ਡਿਆ। ਰੱਖੜੀ ਤੇ ਵੀ ਪਰਮੀਤ ਅਸੀਂ ਜਾਣ ਲੱਗਿਆਂ ਨੇ ਦੱਸਿਆ ਉਹਨਾਂ ਨੂੰ ਕਿ ਅਸੀਂ ਚੱਲੇ ਆ, ਤੇ ਗਲਤੀਆਂ ਤੇ ਪਰਮੀਤ ਸਾਡੇ ਕੋਲੋਂ ਵੀ ਹੋਈਆਂ। ਹੁਣ ਜੇ ਪੈਸੇ ਮੰਗੇ ਸੀ ਤੇ ਪੈਸੇ ਦੇਣਾ ਫਰਜ਼ ਤੇ ਸਾਡਾ ਬਣਦਾ ਹੈ ਪਰਮੀਤ, ਸਾਰਾ ਹਿਸਾਬ ਕਿਤਾਬ ਮੇਰੇ ਕੋਲ ਆ।
ਜਦੋਂ ਘਰ 'ਚ ਅੱਗੇ ਨਹੀਂ ਦਿੰਦੇ ਰਹੇ, ਅੱਗੇ ਵੀ ਸਾਰਾ ਕੰਮ ਆਪਾਂ ਹੀ ਕਰਨ ਦੇ ਸੀ ਨਾ। ਜੇ ਸਾਡੇ ਕੋਲ ਹੀ ਪੈਸੇ ਤਾਂ ਆਪਾਂ ਸਾਰਾ ਖਰਚਾ ਕਰਨ ਦੇ ਸੀ, ਤੇ ਹੁਣ ਆਣ ਕੇ ਦਸ ਵੀਹ ਹਜ਼ਾਰ ਰੁਪਏ ਮੰਗਣ ਦੇ, ਜੇ ਬੰਦਾ ਦੱਸ ਦੇ ਵੀ ਸਾਨੂੰ ਆਹ ਚੀਜ਼ ਚਾਹੀਦੀ ਆ, ਆਹ ਕੰਮ ਨੂੰ ਵਰਤਣੇ ਆ, ਤੇ ਮੈਂ ਵੀ ਕਹਿ ਦਿੰਦੀ ਅੱਗੋਂ ਵੀ ਹਾਂ ਚੱਲ ਦੇ ਦਿੰਦੇ ਹਾਂ, ਉੱਥੋਂ ਕਢਾ ਕੇ ਦੇ ਦਿੰਦੇ ਹਾਂ। ਮੈਨੂੰ ਵੀ ਘਰ ਵਿੱਚ ਹੈ ਨਹੀਂ, ਅਕਾਊਂਟ ਵਿੱਚ ਹੀ ਆ, ਤੇ ਚੱਲ ਜੇ ਲੋੜ ਜ਼ਿਆਦਾ ਜ਼ਰੂਰੀ ਆ ਤਾਂ ਭਾਈ ਤੇਰਾ ਕਿਤੋਂ ਫੜ ਦਿੰਦਾ।
ਨਹੀਂ ਪਰਮੀਤ, ਇਹਦੇ ਵਿੱਚ ਗਲਤੀ ਸਾਡੀ ਆ, ਮੰਨੀਏ ਜਾਂ ਨਾ ਮੰਨੀਏ ਗਲਤੀ ਸਾਡੀ ਆ। ਮੁੰਡਾ ਸੱਚਾ ਆ, ਉਹ ਸੱਚਾ ਕਲਪਣ ਡਿਆ ਆ।
ਚਲੋ ਕੋਈ ਗੱਲ ਨਹੀਂ, ਜਿੱਦਾਂ ਵੀ ਹੈ ਨਾ, ਥੋੜ੍ਹੇ ਦਿਨਾਂ ਦੀ ਗੱਲ ਆ, ਅੱਡ ਹੋ ਹੀ ਜਾਣਾ। ਨਾ ਕਿਸੇ ਕੋਲ ਹਿਸਾਬ ਕਿਤਾਬ ਮੰਗਣ ਦੀ ਲੋੜ ਪੈਣੀ, ਨਾ ਕਿਸੇ ਕੋਲ ਪੈਸੇ ਮੰਗਣ ਦੀ ਲੋੜ ਪੈਣੀ, ਆਪੋ ਆਪਣਾ ਘਰ ਤੋਰਨ।